ਵਿਸ਼ਵ ਪ੍ਰਸਿੱਧ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਪੰਜ ਸਿੱਖ ਧਰਮ ਦੇ ਧਾਰਮਿਕ ਸਥਾਨਾਂ ਦੇ ਕੀਤੇ ਮਾਡਲ ਤਿਆਰ। ਉਹਨਾਂ ਅੱਜ ਦੀ ਨੌਜਵਾਨ ਪੀੜ੍ਹੀ ਅਤੇ ਆਉਣ ਵਾਲੀ ਪੀੜ੍ਹੀ ਨੂੰ ਸਿੱਖੀ ਇਤਿਹਾਸ ਨਾਲ ਜਾਣੂ ਕਰਵਾਇਆ। ਉਕਤ ਪੇਪਰ ਆਰਟਿਸਟ ਦੀ ਇੱਕ ਨਿਵੇਕਲੀ ਪੇਸ਼ਕਸ਼, AV Punjab News ਦੀ ਖਾਸ ਰਿਪੋਰਟ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੋਂ। ਅੱਜ ਜੋ ਸਕਰੀਨ ਦੇ ਵਿੱਚ ਤੁਸੀਂ ਧਾਰਮਿਕ ਸਥਾਨਾਂ ਦੇ ਮਾਡਲ ਦੇਖ ਰਹੇ ਹੋ, ਇਹ ਦਾਸ ਵੱਲੋਂ ਬਣਾ ਕੇ ਫਿਲੀਪੀਨ ਦੀ ਧਰਤੀ ਤੇ ਉਰਦਾਨੇਤਾ ਸਿਟੀ ਦੇ ਵਿੱਚ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਦੇ ਨਵੇਂ ਬਣੇ ਅਜਾਇਬ ਘਰ 'ਚ ਸੁਸ਼ੋਭਿਤ ਕੀਤੇ ਜਾਣਗੇ, ਜੋ ਕਿ ਨਾ ਸਿਰਫ ਮੇਰੇ ਲਈ ਬਲਕਿ ਸਮੁੱਚੇ ਸਿੱਖ ਪੰਥ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਰ ਦੇਸ਼ ਦੁਨੀਆ ਦੇ ਵਿੱਚ ਹੋ ਰਿਹਾ। ਜਿੱਥੇ ਸਿੱਖੀ ਥੋੜ੍ਹੀ ਘੱਟ ਹੈ, ਉੱਥੇ ਵੀ ਗੁਰੂ ਕਾ ਇਤਿਹਾਸ, ਗੁਰੂ ਕਾ ਸ਼ਬਦ ਪਹੁੰਚੇਗਾ। ਸੋ ਦਾਸ ਦੱਸਣਾ ਚਾਹੇਗਾ ਕਿ ਪੰਜ ਮਾਡਲ, ਜਿਨ੍ਹਾਂ ਚੋਂ ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਜੀ, ਜੋ ਕਿ 10 ਬਾਈ 10 ਫੁੱਟ ਤਕਰੀਬਨ ਸਾਈਜ਼ ਦੇ ਵਿੱਚ ਸਰੋਵਰ ਦੇ ਵਿੱਚ ਬਣਾ ਕੇ ਉੱਥੇ ਸੁਸ਼ੋਭਿਤ ਕੀਤਾ ਜਾਏਗਾ। ਉਹਦੇ ਨਾਲ ਹੀ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਕਿਸ ਤਰ੍ਹਾਂ ਨੀਹਾਂ ਦੇ ਵਿੱਚ ਸਰਹੰਦ ਦੀ ਧਰਤੀ ਤੇ ਚਿਣਾਏ ਗਏ ਅਤੇ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਕੀਨ ਨਹੀਂ ਮੰਨੀ, ਉਹ ਸ਼ਹਾਦਤ ਦਾ ਦ੍ਰਿਸ਼ ਦਰਸਾਇਆ ਗਿਆ। ਉਹਦੇ ਨਾਲ ਨਾਲ ਹੀ ਇਹ ਜੋ ਮਾਡਲ ਹੈ, ਤਖਤ ਸ੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ ਦੀ ਪਵਿੱਤਰ ਧਰਤੀ ਦਾ ਇਹ ਮਾਡਲ ਹੈ, ਜੋ ਕਿ 4, 4.5 ਫੁੱਟ ਸਾਈਜ਼ ਦਾ ਹੈਗਾ। ਇਹ ਜੋ ਮਾਡਲ ਤੁਸੀਂ ਦੇਖ ਰਹੇ ਹੋ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜੀ ਦਾ ਹੈ, ਜੋ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਅੰਮ੍ਰਿਤ ਦੀ ਦਾਤ ਖਾਲਸੇ ਨੂੰ ਬਖਸ਼ੀ, ਉਸ ਪਵਿੱਤਰ ਦਾ ਸਥਾਨ ਦਾ ਇਹ ਮਾਡਲ ਡਿਟੇਲ ਹੈ। ਉਹਦੇ ਨਾਲ ਨਾਲ ਹੀ ਇਹ ਜੋ ਮਾਡਲ ਪੀਲੇ ਰੰਗ ਦਾ ਜੋ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹ ਸ੍ਰੀ ਨਨਕਾਣਾ ਸਾਹਿਬ ਜੀ, ਜੋ ਕਿ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਪਵਿੱਤਰ ਜਨਮ ਸਥਾਨ ਦਾ ਇਹ ਮਾਡਲ ਹੈ, ਜੋ ਕਿ 12-13 ਫੁੱਟ ਸਾਈਜ਼ ਦਾ ਇਹ ਮਾਡਲ ਹੈ। ਇਹਨਾਂ ਸਾਰੇ ਮਾਡਲਾਂ ਨੂੰ ਬਣਾਉਣ ਦੇ ਵਿੱਚ ਤਕਰੀਬਨ ਮੈਨੂੰ 4 ਤੋਂ 5 ਮਹੀਨਿਆਂ ਦਾ ਸਮਾਂ ਲੱਗਿਆ ਤੇ ਰੋਜ਼ 14-15 ਘੰਟੇ ਦੀ ਮਿਹਨਤ ਦੇ ਬਾਅਦ ਇਹ ਮਾਡਲ ਤਿਆਰ ਹੋਏ। ਮੈਨੂੰ ਬੜਾ ਮਾਣ ਹੈ, ਬੜਾ ਮੈਂ ਸ਼ੁਕਰਾਨਾ ਕਰਦਾ ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਿ ਇਸ ਤਰ੍ਹਾਂ ਦੀਆਂ ਧਾਰਮਿਕ ਕਾਰਜਾਂ ਦੀਆਂ ਸੇਵਾਵਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੇਰੇ ਹਿੱਸੇ ਲਾਈਆਂ ਨੇ। ਸੋ ਇਸ ਤੋਂ ਇਲਾਵਾ ਵੀ ਦਾਸ ਵੱਲੋਂ ਜਿਸ ਤਰ੍ਹਾਂ ਦਸਾਂ ਪਾਤਸ਼ਾਹਾਂ ਦੇ ਜਨਮ ਸਥਾਨਾਂ ਦੇ ਮਾਡਲ, ਪੰਜ ਤਖਤ ਸਾਹਿਬਾਨਾਂ ਦੇ ਮਾਡਲ, ਅਨੇਕਾਂ ਪਾਕਿਸਤਾਨ ਦੇ ਵੀ ਧਾਰਮਿਕ ਸਥਾਨਾਂ ਦੇ ਮਾਡਲ ਦਾਸ ਵੱਲੋਂ ਬਣਾਏ ਗਏ ਨੇ। ਜੂਨ 1984 ਘੱਲੂਘਾਰੇ ਦਾ ਦਰਦ ਵੀ ਦਾਸ ਵੱਲੋਂ ਕਈ ਮੁਲਕਾਂ ਦੇ ਵਿੱਚ ਬਣਾ ਕੇ ਮਾਡਲ ਸੁਸ਼ੋਭਿਤ ਕੀਤੇ ਗਏ ਨੇ। ਸੋ ਇਹ ਜੋ ਇਤਿਹਾਸ ਨਵਾਂ ਬਣਨ ਜਾ ਰਿਹਾ ਹੈ, ਇਹ ਬੜੀ ਇੱਕ ਵਿਲੱਖਣ ਜੋ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਵਿਲੱਖਣ ਜਾਣਕਾਰੀ ਹੈ ਸਮੁੱਚੇ ਦੇਸ਼ ਦੇਸ਼ ਦੀਆਂ ਸੰਗਤਾਂ ਲਈ ਕਿ ਪਹਿਲੀ ਵਾਰੀ ਫਿਲੀਪੀਨ ਦੇ ਵਿੱਚ ਕਿਸੇ ਅਜਾਇਬ ਘਰ ਦੇ ਵਿੱਚ ਧਾਰਮਿਕ ਸਥਾਨਾਂ ਦੇ ਮਾਡਲ ਜਾ ਰਹੇ ਨੇ, ਜੋ ਕਿ ਸਿੱਖੀ ਦੇ ਬੂਟੇ ਨੂੰ ਹੋਰ ਪ੍ਰਫੁੱਲਤ ਕਰਨ ਦੇ ਵਿੱਚ ਯੋਗਦਾਨ ਪਾਏਗਾ। ਤੇ ਨਾਲ ਹੀ ਮੈਂ ਦੇਸ਼ ਦੇਸ਼ ਦੀਆਂ ਸੰਗਤਾਂ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਬੇਨਤੀ ਕਰੂੰਗਾ ਕਿ ਆਓ ਆਪਾਂ ਪਰਿਵਾਰ ਸਾਰੇ ਜੁੜ ਕੇ ਗੁਰੂ ਦੇ ਸ਼ਬਦ ਨਾਲ ਜੁੜੀਏ, ਬਾਣੀ ਨਾਲ ਜੁੜਨਾ ਕਰੀਏ, ਗੁਰੂ ਕੇ ਇਤਿਹਾਸ ਨਾਲ ਜੁੜੀਏ, ਕਿਉਂਕਿ ਮੇਨ ਇਹ ਮਾਡਲ ਬਣਾਉਣ ਦਾ ਮਕਸਦ ਇਹੀ ਸੀ ਕਿ ਜਿੱਥੇ ਵੀ ਮਾਡਲ ਸੁਸ਼ੋਭਿਤ ਹੋਣਗੇ, ਨਾਲ ਸਮੁੱਚਾ ਇਤਿਹਾਸ ਗੁਰਮੁਖੀ ਭਾਸ਼ਾ ਦੇ ਵਿੱਚ ਅਤੇ ਹੋਰ ਉਸ ਮੁਲਕ ਦੀ ਭਾਸ਼ਾ ਦੇ ਵਿੱਚ ਸੁਸ਼ੋਭਿਤ ਹੋਏਗਾ। ਸੋ ਦੇਸ਼ ਦੇਸ਼ ਦੀਆਂ ਸੰਗਤਾਂ ਅੱਗੇ ਇਹ ਵੀ ਬੇਨਤੀ ਹੈ ਕਿ ਜਿਸ ਤਰ੍ਹਾਂ ਸਭ ਜਾਣਦੇ ਨੇ ਕਿ ਦਾਸ ਇਸ ਵੇਲੇ ਕੈਨੇਡਾ ਦੀ ਧਰਤੀ ਤੇ ਰਹਿ ਰਿਹਾ। ਪਿਛਲੇ 3 ਸਾਲ ਪਹਿਲਾਂ ਡਾਇਰੈਕਟ ਜਿਹੜੀ ਹੈਗੀ ਹੈ ਕੈਨੇਡੀਅਨ ਸਰਕਾਰ ਨੇ ਦਾਸ ਨੂੰ PR ਦਿੱਤੀ, ਸਨੇ ਪਰਿਵਾਰ ਉੱਥੇ ਹੁਣ ਰਹਿ ਰਹੇ। ਅਗਰ ਦੇਸ਼ ਦੇਸ਼ ਦੇ ਵਿੱਚ ਕਿਤੇ ਵੀ ਦਾਸ ਵੱਲੋਂ ਸੇਵਾਵਾਂ ਨਿਭਾਉਣ ਦੀ ਲੋੜ ਹੋਵੇ, ਕਿਸੇ ਨਗਰ ਕੀਰਤਨਾਂ ਲਈ ਜਾਂ ਅਜਾਇਬ ਘਰਾਂ ਲਈ, ਧਾਰਮਿਕ ਸਥਾਨਾਂ ਦੇ ਮਾਡਲ ਜਾਂ ਹੋਰ ਕਿਸੇ ਤਰ੍ਹਾਂ ਦੇ ਵੀ ਇਮਾਰਤਾਂ ਦੇ ਮਾਡਲ ਦਾਸ ਵੱਲੋਂ ਬਣਵਾਏ ਜਾ ਸਕਦੇ ਨੇ। ਦਾਸ ਦਾ ਜੋ ਕੰਟੈਕਟ ਹੈਗਾ 9888342384 WhatsApp ਤੇ ਕੈਨੇਡੀਅਨ ਜੋ ਨੰਬਰ ਹੈ +1 416 710 5308, ਇਹ ਦਾਸ ਦਾ ਨੰਬਰ ਹੈ। ਦਾਸ ਨੂੰ ਸੰਪਰਕ ਕਰਕੇ ਜਿੱਥੇ ਵੀ ਸੇਵਾ ਲਾਓਗੇ, ਦਾਸ ਹਾਜ਼ਰ ਹੋਏਗਾ, ਕਿਉਂਕਿ ਮੇਰਾ ਮੇਨ ਮਕਸਦ ਇਹੀ ਹੈ ਕਿ ਸਿੱਖੀ ਦਾ ਬੂਟਾ ਹੋਰ ਪ੍ਰਫੁੱਲਤ ਹੋਵੇ, ਸਾਡਾ ਇਤਿਹਾਸ ਕਿਸੇ ਵੀ ਜ਼ਰੀਏ, ਕਿਉਂਕਿ ਬੱਚੇ ਪੁਸਤਕਾਂ ਪੜ੍ਹਨੀਆਂ ਪਸੰਦ ਨਹੀਂ ਕਰਦੇ, ਸੋਸ਼ਲ ਮੀਡੀਆ ਤੇ ਜੁੜੇ ਰਹਿੰਦੇ ਆ, ਗੇਮਾਂ ਖੇਡਦੇ ਜਾਂ ਰੀਲਾਂ ਵੇਖਦੇ ਆ। ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੀ ਕਲਾ ਨਾਲ ਵੀ ਬੱਚੇ ਜੁੜਨ। ਅਗਰ ਕੋਈ ਬੱਚੇ ਨੂੰ ਸਿਖਾਉਣ ਦਾ, ਟ੍ਰੇਨਿੰਗ ਦੇਣ ਦਾ ਵੀ ਚਾਹਵਾਨ ਹੈ ਕਿ ਇਸ ਤਰ੍ਹਾਂ ਦੀ ਟ੍ਰੇਨਿੰਗ ਬੱਚੇ ਨੂੰ ਦਵਾਈ ਜਾਵੇ, ਉਹ ਵੀ ਆਪਾਂ ਪ੍ਰਬੰਧ ਕਰ ਸਕਦੇ ਹਾਂ, ਵਰਕਸ਼ਾਪਾਂ ਲਾ ਸਕਦੇ ਹਾਂ। ਸੋ ਇਹ ਜੋ ਮਾਡਲ ਨੇ, ਇਸ ਤਰ੍ਹਾਂ ਦੇ ਹੋਰ ਮਾਡਲ ਅਨੇਕਾਂ ਮੁਲਕਾਂ ਦੇ ਵਿੱਚ ਪਹਿਲਾਂ ਸੁਸ਼ੋਭਿਤ ਕੀਤੇ ਜਾ ਚੁੱਕੇ ਨੇ ਤੇ ਦਾਸ ਨੂੰ ਫਿਰ ਬੜਾ ਮਾਣ ਹੈ ਤੇ ਸ਼ੁਕਰਾਨਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।